ਜਿਨ੍ਹਾਂ ਲੋਕ ਬੱਚਿਆਂ ਦੇ ਦੰਦ ਬਾਹਰ ਨੇ, ਵਿੰਗੇ ਟੇਢੇ ਹੈ, ਘੁੰਮੇ ਹੋਏ ਨੇ, ਮੂੰਹ ਬੰਦ ਨਹੀਂ ਹੁੰਦਾ, ਉੱਚੇ ਹੈ, ਇਹਨਾਂ ਦੰਦਾਂ ਦਾ ਇਲਾਜ ਹੈਗਾ ਜਿਹੜਾ ਤਾਰ ਨਾਲ, ਤੁਸੀਂ ਅਕਸਰ ਹੀ ਦੇਖਿਆ ਹੋਣਾ ਲੋਕਾਂ ਦੇ ਹੁੰਦਾ ਹੈ। ਉਹਨੂੰ ਡੈਂਟਲ ਬ੍ਰੇਸਿਸ ਵੀ ਕਿਹਾ ਜਾਂਦਾ ਹੈਗਾ। ਆਰਥੋਡੋਂਟਿਕ ਟਰੀਟਮੈਂਟ ਹੁੰਦਾ ਹੈ, ਬਟ ਇਹਨੂੰ ਆਰਥੋਡੋਂਟਿਕ ਟਰੀਟਮੈਂਟ ਨੂੰ ਅੱਗੇ ਅਸੀਂ ਦੋ ਹਿੱਸਿਆਂ 'ਚ ਵੰਡ ਲੈਂਦੇ ਹਾਂ। ਫਿਕਸਡ ਆਰਥੋਡੋਂਟਿਕਸ ਮਤਲਬ ਬ੍ਰੇਸਿਸ, ਤੇ ਇੱਕ ਹੁੰਦਾ ਰਿਮੂਵੇਬਲ, ਉਹਨੂੰ ਕਹਿੰਦੇ ਆ ਅਲਾਈਨਰਸ। ਬ੍ਰੇਸਿਸ ਦਾ ਮਤਲਬ ਹੋ ਗਿਆ ਕਿ ਤੁਸੀਂ ਤਾਰ ਲਗਵਾ ਲਈ, ਉਸ ਇੱਕ ਸਾਲ, ਡੇਢ ਸਾਲ, ਦੋ ਸਾਲ ਤੁਹਾਡੇ ਲੱਗੀ ਰਹੂਗੀ। ਹਰ ਮਹੀਨੇ 'ਚ ਤੁਸੀਂ ਆਪਣੇ ਡਾਕਟਰ ਕੋਲ, ਆਪਣੇ ਡੈਂਟਿਸਟ ਕੋਲ ਜਾਣਾ ਹੈ, ਉਹ ਉਹਨੂੰ ਟਾਈਟ ਕਰਨਗੇ, ਕੱਸਣਗੇ, ਜਿਵੇਂ ਵੀ ਉਹਨਾਂ ਨੇ ਟਰੀਟਮੈਂਟ ਆ ਉਹ ਤੁਸੀਂ ਲੈਣਾ ਹੈਗਾ। ਪਰ ਇੱਕ ਨਵਾਂ ਟਰੀਟਮੈਂਟ ਦੋਸਤੋ ਸ਼ੁਰੂ ਹੋਇਆ ਹੈਗਾ, ਉਹਨੂੰ ਡੈਂਟਲ ਅਲਾਈਨਰਸ ਕਹਿੰਦੇ ਆ। ਅਲਾਈਨਰਸ ਦੇ ਵਿੱਚ ਹੁੰਦਾ ਕੀ ਹੈ ਕਿ ਉਹ ਤੁਹਾਡੇ ਦੰਦਾਂ ਦੇ ਉੱਤੇ ਇੱਕ ਟਰਾਂਸਪੇਰੈਂਟ ਇੱਕ ਟਰੇ ਹੁੰਦੀ ਹੈ, ਤੁਹਾਡੇ ਦੰਦਾਂ ਦੇ ਉੱਤੇ ਚੜ੍ਹ ਜਾਂਦੀ ਹੈ, ਜਿਹੜੀ ਕਿ ਦੂਰੋਂ ਦੇਖਣ ਤੋਂ ਨਹੀਂ ਪਤਾ ਲੱਗਦਾ। ਉਹ ਟਰੇ ਤੁਹਾਡੇ ਦੰਦਾਂ ਨੂੰ ਸਿੱਧਾ ਕਰਨਾ ਸ਼ੁਰੂ ਕਰ ਦਿੰਦੀ ਹੈ। ਅਲਾਈਨਰਸ ਦਾ ਜਿਹੜਾ ਸਭ ਤੋਂ ਵੱਡਾ ਫਾਇਦਾ ਉਹ ਇਹ ਹੈ ਕਿ ਜੇ ਮੰਨ ਲਓ ਤੁਸੀਂ ਤਾਰ ਪਾਉਂਦੇ ਹੋ ਤਾਂ ਤਾਰ ਲਈ ਤੁਹਾਨੂੰ ਇੱਕ ਸਾਲ, ਡੇਢ ਸਾਲ ਜਾਂ ਦੋ ਸਾਲ ਦਾ ਸਮਾਂ ਦੇਣਾ ਪਏਗਾ, ਪਰ ਅਲਾਈਨਰ ਉਸ ਸਮੇਂ ਨੂੰ ਘਟਾ ਕੇ ਅੱਧਾ ਕਰ ਦਿੰਦਾ ਹੈ। ਜਿਹੜਾ ਡੇਢ ਸਾਲ 'ਚ ਤੁਹਾਡਾ ਕੰਮ ਹੋਣਾ ਸੀ, ਉਹ ਤਾਂ ਕੰਮ ਤੁਹਾਡਾ ਤਕਰੀਬਨ ਤਕਰੀਬਨ ਛੇ ਮਹੀਨਿਆਂ 'ਚ, ਅੱਠ ਮਹੀਨਿਆਂ 'ਚ ਜਾਂ ਦਸ ਮਹੀਨਿਆਂ 'ਚ ਪੂਰਾ ਹੋ ਜਾਂਦਾ ਹੈ। ਸੋ ਇਹ ਅਲਾਈਨਰ ਦੇ ਫਾਇਦੇ ਹੈਗੇ। ਅਲਾਈਨਰ ਦਾ ਮਤਲਬ ਹੋ ਗਿਆ ਕਿ ਕੰਮ ਤਾਰ ਵਾਲਾ ਹੀ ਹੋਏਗਾ, ਦੰਦ ਤੁਹਾਡੇ ਅਲਾਈਨਰ ਨੇ ਵੀ ਸਿੱਧੇ ਕਰਨੇ ਨੇ, ਪਰ ਤੁਸੀਂ ਉਹਨੂੰ ਲਾਹ ਸਕਦੇ ਹੋ, ਪਾ ਸਕਦੇ ਹੋ। ਤਕਰੀਬਨ ਚੌਵੀ ਘੰਟਿਆਂ 'ਚੋਂ ਬਾਈ ਘੰਟੇ ਪਾਉਣੇ ਹੁੰਦੇ ਆ। ਤੁਸੀਂ ਖਾਣਾ ਖਾਣ ਲੱਗੇ ਉਹ ਨਹੀਂ ਪਾਉਣੇ ਹੈਗੇ, ਬਰੱਸ਼ ਕਰਨ ਲੱਗੇ ਉਤਾਰ ਦੇਣੇ, ਅਦਰਵਾਈਜ਼ ਪਾ ਲੈਣੇ ਆ। ਤਾਰ ਸਾਰਾ ਵਕਤ ਪਾ ਕੇ ਰੱਖਣੀ ਹੈ। ਤਾਰ ਦੂਰੋਂ ਦਿਸਦੀ ਹੈ, ਜਿਹੜੀ ਛੋਟੀ ਜਿਹੀ ਸਮੱਸਿਆ ਖਾਣਾ ਫਸਦਾ, ਅਲਾਈਨਰ ਦੇ ਵਿੱਚ ਖਾਣਾ ਨਹੀਂ ਫਸਦਾ, ਨਾ ਉਹ ਦੂਰੋਂ ਦਿਖਦੇ। ਤੋਂ ਇਹ ਅੱਜ ਕੱਲ੍ਹ ਬਹੁਤ ਮਤਲਬ ਪਹਿਲੀ ਪਸੰਦ ਬਣੀ ਹੋਈ ਹੈ ਲੋਕਾਂ ਦੀ, ਤੇ ਇਹਨੂੰ ਡੈਂਟਲ ਅਲਾਈਨਰਸ ਕਹਿੰਦੇ ਆ। ਇਹਨੂੰ ਤੁਸੀਂ ਮਤਲਬ ਇਹਦੇ ਨਾਲ ਹੋਰ ਕਿਵੇਂ ਕੰਪੇਅਰ ਕਰ ਸਕਦੇ ਹੋ? ਜਿਵੇਂ ਤਾਰਾਂ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਮੰਨਦੇ ਹਾਂ ਕਿ ਥੋੜ੍ਹਾ ਬਹੁਤ ਦਰਦ ਜਾਂ ਖਾਣਾ ਫਸਦਾ ਹੈ, ਹਲਕਾ ਫੁਲਕਾ ਦਰਦ ਹੁੰਦਾ ਹੈ। ਤਾਰਾਂ ਦੇ ਵਿੱਚ ਇੱਕ ਵੱਡੀ ਸਮੱਸਿਆ ਕੀ ਹੈ ਕਿ ਉਹ ਚੁੱਭਦੀ ਹੈ, ਕਿਤੇ ਨਾ ਕਿਤੇ ਛਿੱਲ ਦਿੰਦੀ ਹੈ ਗੱਲ੍ਹ ਨੂੰ, ਤੁਹਾਡੇ ਮਸੂੜਿਆਂ ਨੂੰ। ਅਲਾਈਨਰਸ ਦੇ ਵਿੱਚ ਉਹ ਕੋਈ ਪ੍ਰੋਬਲਮ ਨਹੀਂ ਹੈ। ਤਾਰ ਦੇ ਵਿੱਚ ਹੋਰ ਇੱਕ ਪ੍ਰੋਬਲਮ ਕੀ ਹੈ ਕਿ ਉਹਦੇ 'ਚ ਤੁਸੀਂ ਮੰਨ ਲਓ ਕੋਈ ਨਟਸ ਵਗੈਰਾ ਖਾਏ ਤੇ ਉਹ ਤੁਹਾਡੀ ਤਾਰ ਨੂੰ ਸਾਈਡ ਤੋਂ ਤੋੜ ਦਿੰਦੀ ਹੈ, ਜਾਂ ਉਹ ਬਰੈਕਟ ਨੂੰ ਤੋੜ ਦਿੰਦੀ ਹੈ ਜਿਹੜਾ ਤੁਹਾਡੇ ਸਾਈਡ ਦੇ ਉੱਤੇ ਉਹ ਦਾਣਾ ਜਿਹਾ ਲੱਗਿਆ ਹੁੰਦਾ। ਪਰ ਅਲਾਈਨਰ ਦੇ ਵਿੱਚ ਇਦਾਂ ਦਾ ਕੁਝ ਹੈ ਹੀ ਨਹੀਂ, ਕਿਉਂਕਿ ਅਲਾਈਨਰਸ ਪਾ ਕੇ ਤੁਸੀਂ ਖਾਣਾ ਖਾਣਾ ਹੁੰਦਾ ਹੀ ਨਹੀਂ, ਤੁਸੀਂ ਉਤਾਰ ਦੇਣੇ ਹੁੰਦੇ ਆ। ਸੋ ਇਸ ਕਰਕੇ ਜਿਹੜੇ ਡੈਂਟਲ ਬ੍ਰੇਸਿਸ ਨੇ, ਜਿਹਨੂੰ ਅਸੀਂ ਤਾਰਾਂ ਕਹਿ ਰਹੇ ਹਾਂ, ਇਹ ਬਹੁਤ ਪੁਰਾਣਾ ਇਲਾਜ ਹੈ, ਬਹੁਤ ਟਰਸਟਡ ਇਲਾਜ ਹੈ, ਬਹੁਤ ਵਧੀਆ ਇਲਾਜ ਹੈ, ਬਹੁਤ ਵਧੀਆ ਤਰੀਕੇ ਨਾਲ ਦੰਦਾਂ ਨੂੰ ਸਿੱਧਾ ਕਰ ਦਿੰਦਾ। ਜਿਹੜੇ ਅਲਾਈਨਰਸ ਨੇ ਇਹ ਵੀ ਬਹੁਤ ਉੱਚ ਦਰਜੇ ਦੇ ਅੱਜ ਕੱਲ੍ਹ ਬਣ ਜਾਂਦੇ ਆ, ਪਰ ਅਲਾਈਨਰਸ ਹਰ ਕੇਸ 'ਚ ਨਹੀਂ ਪਾਏ ਜਾ ਸਕਦੇ। ਤਕਰੀਬਨ ਤਾਰਾਂ ਹਰ ਕੇਸ 'ਚ ਪਾਈਆਂ ਜਾ ਸਕਦੀਆਂ ਨੇ। ਸੋ ਅਲਾਈਨਰਸ ਤਕਰੀਬਨ ਨੱਬੇ ਪਰਸੈਂਟ ਤੱਕ ਕੇਸਿਸ ਹੱਲ ਕਰ ਦਿੰਦੇ ਨੇ, ਪਰ ਦਸ ਪਰਸੈਂਟ ਕੇਸਿਸ ਇੱਦਾਂ ਦੇ ਨੇ ਜਿਹੜੇ ਸਿਰਫ ਤੇ ਸਿਰਫ ਤਾਰ ਨਾਲ ਹੀ ਠੀਕ ਕੀਤੇ ਜਾ ਸਕਦੇ ਨੇ।
ਉਹ ਕੇਸਿਸ ਕਿਹੜੇ ਨੇ? ਰੋਟੇਸ਼ਨਸ, ਮੰਨ ਲਓ ਤੁਹਾਡਾ ਦੰਦ ਬਾਹਰ ਨਹੀਂ ਹੈਗਾ, ਘੁੰਮ ਕੇ ਉਲਟਾ ਹੋ ਗਿਆ ਹੈ, ਉਹ ਅਲਾਈਨਰ ਨਾਲ ਕਰਨਾ ਥੋੜਾ ਮੁਸ਼ਕਲ ਹੋ ਜਾਂਦਾ ਹੈ, ਘੁਮਾਉਣਾ ਮੁਸ਼ਕਲ ਹੋ ਜਾਂਦਾ ਹੈ। ਸਕੈਲਟਲ ਪ੍ਰੋਬਲਮਸ, ਕਿ ਹੱਡੀ ਦੇ ਤੁਹਾਡੇ ਦੰਦ ਨੇ ਜਿਹੜੇ ਥੋੜੇ ਜਿਹੇ ਜ਼ਿਆਦਾ ਹੀ ਉੱਚੇ ਹੈ ਤੇ ਉੱਥੇ ਵੀ ਸਾਨੂੰ ਸਮੱਸਿਆਵਾਂ ਥੋੜ੍ਹੀਆਂ ਜਿਹੀਆਂ ਆਉਂਦੀਆਂ ਨੇ। ਸੋ ਕਈ ਕੇਸਿਸ ਨੇ ਜਿੱਥੇ ਅਸੀਂ ਬ੍ਰੇਸਿਸ ਨੂੰ ਪ੍ਰੈਫਰ ਕਰਦੇ ਹਾਂ, ਪਰ ਮੋਸਟਲੀ ਅਲਾਈਨਰਸ ਨਾਲ ਹੋ ਜਾਂਦੇ ਨੇ। ਸੋ ਤੁਹਾਡਾ ਡਾਕਟਰ ਜਿਹੜਾ ਕੁਆਲੀਫਾਈਡ ਡਾਕਟਰ ਹੈਗਾ ਉੱਥੇ ਜਦੋਂ ਤੁਸੀਂ ਉਹਨਾਂ ਨੂੰ ਮਿਲੋਗੇ, ਸੋ ਤਾਂ he is the best guy who can guide you ਤੇ ਤੁਹਾਨੂੰ ਪ੍ਰੋਪਰ ਰਾਏ ਦੇਣਗੇ। ਸੋ ਜੇ ਤੁਹਾਡੇ ਕੋਲ ਸਮਾਂ ਘੱਟ ਹੈ ਤੇ ਤੁਹਾਡੇ ਅਲਾਈਨਰਸ ਹੋ ਸਕਦੇ ਆ ਤਾਂ ਤੁਹਾਨੂੰ ਅਲਾਈਨਰ ਲਈ ਜਾਣਾ ਚਾਹੀਦਾ ਹੈਗਾ। ਬ੍ਰੇਸਿਸ ਲਈ ਮਿਨੀਮਮ ਇੱਕ ਸਾਲ ਲੱਗ ਜਾਂਦਾ ਜੀ, ਦੋ ਸਾਲ ਜਾਂ ਢਾਈ ਸਾਲ ਮੈਕਸਿਮਮ ਲੱਗ ਜਾਂਦੇ ਆ। ਮਿਨੀਮਮ ਤੋਂ ਮੈਕਸਿਮਮ ਇੱਕ ਸਾਲ ਤੋਂ ਦੋ ਤਿੰਨ ਸਾਲ ਲੱਗ ਜਾਂਦੇ ਆ। ਪਰ ਅਲਾਈਨਰਸ ਇਸ ਚੀਜ਼ 'ਚ ਬਹੁਤ ਅੱਗੇ ਹੈ। ਤਕਰੀਬਨ ਤੁਹਾਨੂੰ ਜਿਹੜਾ ਸਾਲ 'ਚ ਇਲਾਜ ਹੁੰਦਾ ਉਹ ਛੇ ਮਹੀਨਿਆਂ 'ਚ, ਜਿਹੜਾ ਦੋ ਸਾਲ 'ਚ ਇਲਾਜ ਹੁੰਦਾ ਉਹ ਅੱਠ ਦਸ ਮਹੀਨਿਆਂ 'ਚ, ਜਿਹੜਾ ਤਿੰਨ ਸਾਲ ਦਾ ਇਲਾਜ ਹੈ ਉਹ ਸਾਲ ਦੇ ਲਾਗੇ ਚਾਗੇ ਅਸੀਂ ਟਰੀਟਮੈਂਟ ਤੁਹਾਨੂੰ ਕੰਪਲੀਟ ਕਰ ਦਿੰਦੇ ਹਾਂ। ਸੋ ਇਸ ਕਰਕੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ, ਅਲਾਈਨਰਸ ਇੱਕ ਬੈਟਰ ਸੋਲੂਸ਼ਨ ਹੈਗਾ ਬ੍ਰੇਸਿਸ ਨਾਲੋਂ। ਦੋਸਤੋ, ਜਿਹੜੀ ਤਾਰ ਲੱਗ ਜਾਂਦੀ ਹੈ ਜਦੋਂ ਸਾਡੇ ਦੰਦਾਂ ਨੂੰ, ਤਾਂ ਅਸੀਂ ਆਪ ਤਾਰ ਨਹੀਂ ਬਦਲ ਸਕਦੇ। ਸਾਨੂੰ ਹਰ ਇੱਕ ਮਹੀਨੇ 'ਚ ਇੱਕ ਤਰੀਕ ਇੱਕ ਦਿਨ ਸਾਨੂੰ ਡਾਕਟਰ ਡੈਂਟਿਸਟ ਕੋਲ ਜਾਣਾ ਪੈਂਦਾ। ਉਹ ਸਾਡੀ ਵਾਇਰ ਨੂੰ ਚੇਂਜ ਕਰਦੇ ਆ ਜਾਂ ਫਿਰ ਉਹ ਵਾਇਰ ਨੂੰ ਕੱਸਦੇ ਆ, ਤੇ ਉਹ ਡਾਕਟਰ ਨੇ ਹੀ ਕਰਨੀ ਹੈ ਜੋ ਚੇਂਜ ਕਰਨੀ ਹੈ। ਅਲਾਈਨਰਸ ਦੇ ਵਿੱਚ ਇਦਾਂ ਨਹੀਂ ਹੁੰਦਾ। ਅਲਾਈਨਰਸ ਦੇ ਵਿੱਚ ਤੁਹਾਨੂੰ ਅਸੀਂ ਪਹਿਲੇ ਹਫਤੇ 'ਚ ਹੀ ਨੰਬਰ ਆਫ ਅਲਾਈਨਰਸ ਜਿਹੜੇ ਤੁਹਾਡੇ ਬਣਦੇ ਆ ਉਹ ਤੁਹਾਨੂੰ ਅਸੀਂ ਬਣਾ ਕੇ ਦੇ ਦਿੰਦੇ ਹਾਂ ਇਕੱਠੇ ਹੀ ਇੱਕ ਬਾਕਸ ਦੇ ਵਿੱਚ, ਤੇ ਉਸ ਤੋਂ ਬਾਅਦ ਤੁਹਾਨੂੰ ਉਹ ਡੱਬਾ ਤੁਹਾਡੇ ਕੋਲ ਹੁੰਦਾ ਹੈਗਾ, ਤੁਸੀਂ ਹੀ ਤੁਹਾਨੂੰ ਦੱਸਿਆ ਜਾਂਦਾ ਬਕਾਇਦਾ ਕਿ ਦਸ ਦਿਨਾਂ ਬਾਅਦ ਚੇਂਜ ਕਰਨਾ ਜਾਂ ਪੰਦਰਾਂ ਦਿਨਾਂ ਬਾਅਦ ਚੇਂਜ ਕਰਨਾ, ਤਾਂ ਤੁਸੀਂ ਉੱਦਾਂ ਉੱਦਾਂ ਵਰਤਦੇ ਹੋ ਤੇ ਤੁਹਾਡੇ ਦੰਦ ਸਿੱਧੇ ਹੁੰਦੇ ਜਾਂਦੇ ਆ। ਸੋ ਇਹਦੇ 'ਚ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤਾਂ ਵੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਤੁਸੀਂ ਇੱਕ ਦਿਨ ਭੁੱਲ ਗਏ ਕੋਈ ਬਹੁਤਾ ਫਰਕ ਨਹੀਂ ਪੈਂਦਾ, ਦੋ ਦਿਨ ਭੁੱਲ ਗਏ ਬਹੁਤਾ ਫਰਕ ਨਹੀਂ ਪੈਂਦਾ। ਹਾਂ, ਜਿੱਥੇ ਤੁਸੀਂ ਦਸ ਦਿਨਾਂ ਬਾਅਦ ਚੇਂਜ ਕਰਨਾ ਸੀਗਾ, ਹੁਣ ਤੁਸੀਂ ਉਹ ਜਿਹੜੇ ਦੋ ਦਿਨ ਭੁੱਲ ਗਏ ਉਸ ਤੋਂ ਪਲੱਸ ਕਰ ਲਓ ਇੱਕ ਜਾਂ ਦੋ ਦਿਨ, ਮਤਲਬ ਹੁਣ ਤੁਸੀਂ ਦਸ ਦਿਨਾਂ ਬਾਅਦ ਨਹੀਂ ਚੌਦਾਂ ਦਿਨਾਂ ਬਾਅਦ ਉਹ ਚੇਂਜ ਕਰੋਗੇ। ਜਾਂ ਫਿਰ ਜਦੋਂ ਤੁਹਾਡਾ ਅਲਾਈਨਰ ਜਿਹੜਾ ਪਾ ਪਾ ਰਹੇ ਹੋ ਉਹ ਐਕਟਿਵ ਹੁਣ ਤਾਂ ਜ਼ੋਰ ਲਗਾ ਰਿਹਾ, ਜਦੋਂ ਬਿਲਕੁਲ ਪੈਸਿਵ ਹੋ ਗਿਆ, ਬਿਲਕੁਲ ਫ੍ਰੀ ਹੋ ਗਿਆ, ਲੂਜ਼ ਹੋ ਗਿਆ, ਉਦੋਂ ਤੁਸੀਂ ਅਗਲਾ ਅਲਾਈਨਰ ਯੂਜ਼ ਕਰੋਗੇ। ਸੋ ਜੇ ਇੱਕ ਅੱਧਾ ਅਲਾਈਨਰ ਤੁਹਾਡਾ ਮਿਸ ਹੋ ਜਾਂਦਾ ਕੋਈ ਘਬਰਾਉਣਾ ਨਹੀਂ ਹੈ। ਵੈਸੇ ਤਾਂ ਜਿੱਦਾਂ ਮੈਂ ਦੱਸਿਆ ਤੁਸੀਂ ਦੋ ਤਿੰਨ ਦਿਨ ਵਧਾ ਲਓ ਜਾਂ ਫਿਰ ਜਦੋਂ ਲੂਜ਼ ਹੋ ਗਿਆ ਉਦੋਂ ਚੇਂਜ ਕਰ ਲਓ, ਨਹੀਂ ਤਾਂ ਫਿਰ ਤੁਸੀਂ ਆਪਣੇ ਡਾਕਟਰ ਤੋਂ ਇੱਕ ਵਾਰੀ ਰਾਏ ਲੈ ਲਓ, ਡਾਕਟਰ ਸਾਹਿਬ ਨਾਲ ਗੱਲ ਕਰਕੇ ਉਸ ਤੋਂ ਬਾਅਦ ਤੁਸੀਂ ਦੁਬਾਰਾ ਤੋਂ ਅਲਾਈਨਰ ਸ਼ੁਰੂ ਕਰ ਸਕਦੇ ਹੋ। So aligner is good treatment. So ਇਹਦੇ 'ਚ ਸਭ ਤੋਂ ਵੱਡੀ ਗੱਲ ਕੀ ਹੈ ਕਿ ਦੰਦਾਂ ਦੀ ਅਲਾਈਨਮੈਂਟ ਹੈ ਜਿਹੜੀ ਉਹ ਬਹੁਤ ਬਿਹਤਰ ਆਉਂਦੀ ਹੈ, ਕਿਉਂਕਿ ਇਹਨੂੰ ਕੰਪਿਊਟਰ ਡਿਜ਼ਾਈਨ ਕਰਦਾ ਹੈ।
ਇਹਦੇ ਵਿੱਚ ਮੈਨ ਮੇਡ ਐਰਰ ਹੈ ਜਿਹੜੀ ਉਹ ਬਹੁਤ ਘੱਟ ਹੁੰਦੀ ਹੈ। ਸੋ ਜੇ ਤੁਸੀਂ ਅਫੋਰਡ ਕਰ ਸਕਦੇ ਹੋ, ਜੇ ਤੁਹਾਡੇ ਕੋਲ ਸਮਾਂ ਘੱਟ ਹੈ, ਤਾਂ ਅਲਾਈਨਰ is best option. ਤੋ ਜਿਹੜੀ ਤਾਰ ਹੈ, ਕਿਉਂਕਿ ਉਹ ਫਿਕਸ ਹੁੰਦੀ ਹੈ, ਉਹ ਤਾਂ ਨਹੀਂ ਉਤਰ ਸਕਦੀ। ਤੁਸੀਂ ਨਾਰਮਲ ਬ੍ਰਸ਼ ਕਰੋਗੇ ਤਾਂ ਤੁਹਾਡੇ ਤਾਰਾਂ 'ਚ ਫਸ ਜਾਏਗਾ। ਇਸ ਕਰਕੇ ਤਾਰਾਂ ਲਈ ਇੱਕ ਅਲੱਗ ਤੋਂ ਬ੍ਰਸ਼ ਆਉਂਦਾ, ਉਹਨੂੰ ਕਹਿੰਦੇ ਨੇ ਆਰਥੋ ਟੁੱਥ ਬ੍ਰਸ਼। ਜੇ ਤੁਸੀਂ ਤਾਰਾਂ ਲਵਾਈਆਂ ਨੇ ਤਾਂ ਆਰਥੋ ਟੁੱਥ ਬ੍ਰਸ਼ ਯੂਜ਼ ਕਰੋਗੇ, ਉਹ ਸੈਂਟਰ 'ਚੋਂ ਨੀਵਾਂ ਹੁੰਦਾ, ਸਾਈਡਾਂ ਤੋਂ ਉੱਚਾ ਹੁੰਦਾ, ਤਾਂ ਤਾਰ 'ਚ ਨਹੀਂ ਫਸਦਾ। ਪਰ ਜੇ ਤੁਸੀਂ ਅਲਾਈਨਰ ਯੂਜ਼ ਕਰ ਰਹੇ ਹੋ ਤਾਂ ਅਲਾਈਨਰ ਨੂੰ ਜਸਟ ਉਤਾਰੋ, ਨਾਰਮਲ ਜਿਵੇਂ ਬ੍ਰਸ਼ ਤੁਸੀਂ ਚੱਕਦੇ ਹੋ ਉੱਦਾਂ ਬ੍ਰਸ਼ ਕਰੋ, that's it. ਆਪਣੇ ਅਲਾਈਨਰ ਨੂੰ ਰਨਿੰਗ ਵਾਟਰ ਦੇ ਵਿੱਚ ਵਾਸ਼ ਕਰ ਲਓ, ਟੂਟੀ ਦੇ ਨੀਚੇ ਕਰੋ, ਵਾਸ਼ ਕਰ ਲਓ, ਗੱਲ ਖਤਮ। ਉਸ ਤੋਂ ਬਾਅਦ ਦੁਬਾਰਾ ਪਾ ਲਓ। ਸੋ ਅਲਾਈਨਰ ਲਈ ਕੋਈ ਤਾਮਝਾਮ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਐਕਸਟਰਾ ਕੇਅਰ ਨਹੀਂ ਹੈ। ਸੋ ਨਾਰਮਲ ਪਾਣੀ ਦੇ ਵਿੱਚ ਵਾਸ਼ ਕਰ ਲੈਣਾ ਹੈਗਾ ਤੁਸੀਂ। ਬ੍ਰੇਸਿਸ ਲਈ ਜ਼ਰੂਰ ਹੈ ਕਿ ਤੁਸੀਂ ਹਰ ਖਾਣਾ ਖਾਣ ਤੋਂ ਬਾਅਦ ਕੁਰਲੇ ਕਰਨੇ ਆ, ਕਲੀਨਿੰਗ ਕਰਨੀ ਹੈ ਤੇ ਬ੍ਰਸ਼ ਯੂਜ਼ ਕਰਨਾ ਹੈਗਾ। ਇਹ ਆਪਾਂ ਬਚ ਸਕਦੇ ਹਾਂ ਕਿ ਸਾਡੇ ਦੰਦਾਂ ਨੂੰ ਕੋਈ ਸਮੱਸਿਆ ਨਾ ਆਏ। ਇਹਦਾ ਇੱਕ ਸਿੰਪਲ ਜਿਹਾ ਟਰੀਟ ਮਤਲਬ ਤਰੀਕਾ ਹੈਗਾ, ਉਹ ਹੈਗਾ ਕਿ ਤੁਸੀਂ ਰੈਗੂਲਰ ਡੈਂਟਲ ਚੈੱਕਅਪਸ ਕਰਵਾਓ। ਹਰ ਛੇ ਮਹੀਨੇ ਬਾਅਦ ਆਪਣੇ ਡਾਕਟਰ ਨੂੰ ਮਿਲੋ। ਜਦੋਂ ਤੁਸੀਂ ਚੈੱਕਅਪ ਕਰਾਓਗੇ, ਡਾਕਟਰ ਤੁਹਾਡਾ ਦੰਦਾਂ ਦਾ ਚੈੱਕਅਪ ਕਰੇਗਾ, ਦੰਦਾਂ ਦੀ ਸਫਾਈ ਕਰੇਗਾ। ਸੋ ਡੈਂਟਲ ਕਲੀਨਿੰਗ, ਉਹਨੂੰ ਸਕੇਲਿੰਗ ਵੀ ਕਹਿੰਦੇ ਨੇ, ਕੰਪਲੀਟ ਓਰਲ ਪ੍ਰੋਫਾਈਲੈਕਸਿਸ ਕਹਿੰਦੇ ਨੇ। ਇਸ ਟ੍ਰੀਟਮੈਂਟ ਨਾਲ ਦੰਦਾਂ ਦੀ ਸਫਾਈ ਵੀ ਪ੍ਰੋਪਰ ਹੋ ਗਈ, ਤੁਹਾਡੇ ਦੰਦ ਨੂੰ ਕਿਸੇ ਨੂੰ ਕੀੜਾ ਤਾਂ ਨਹੀਂ ਲੱਗਿਆ, ਉਹ ਵੀ ਡਾਕਟਰ ਸਾਹਿਬ ਨੇ ਦੇਖ ਲੈਣਾ, ਉਹਨੂੰ ਫਿਲ ਕਰ ਦੇਣਾ। ਸੋ ਦੋਸਤੋ, ਜਿੰਨਾ ਸਮਾਂ ਰਹਿੰਦੇ ਤੁਸੀਂ ਕੋਈ ਪ੍ਰੋਬਲਮ ਨੂੰ ਫੜ ਲਓਗੇ, ਓਨਾ ਹੀ ਛੇਤੀ ਤੁਸੀਂ ਉਸ ਦੰਦ ਦੀ ਪ੍ਰੋਬਲਮ ਤੋਂ ਬਚੋਗੇ। ਇੱਕ ਤਾਂ ਤੁਹਾਡਾ ਦੰਦ ਛੇਤੀ ਠੀਕ ਹੋ ਜਾਏਗਾ, ਇਨੀਸ਼ੀਅਲ ਸਟੇਜ ਤੇ ਬਚ ਗਿਆ। ਦੂਸਰੀ ਗੱਲ, ਤੁਹਾਡਾ ਖਰਚਾ ਬਹੁਤ ਬਚ ਗਿਆ। ਜੇ ਖਰਾਬ ਹੋ ਜਾਂਦਾ ਤਾਂ ਰੂਟ ਕਨਾਲ ਦਾ ਖਰਚਾ ਹੋ ਸਕਦਾ ਸੀ, ਜਾਂ ਦੰਦ ਕਢਾ ਕੇ ਇੰਪਲਾਂਟ ਲਵਾਉਣੇ ਪੈਂਦੇ, ਉਹਦਾ ਖਰਚਾ ਹੋ ਸਕਦਾ ਸੀ। ਸੋ ਦੰਦਾਂ ਦਾ ਇਲਾਜ ਬਿਲਕੁਲ ਵੀ ਮਹਿੰਗਾ ਨਹੀਂ ਹੈ ਜੇ ਸਮੇਂ ਤੇ ਕਰਾਇਆ ਜਾਏ। ਜਿੰਨਾ ਲੇਟ ਕਰਾਉਂਗੇ ਉਨਾ ਹੀ ਮਹਿੰਗਾ ਹੈ। ਸੋ ਇਲਾਜ ਨਹੀਂ ਮਹਿੰਗਾ ਭਾਜੀ, ਲਾਪਰਵਾਹੀ ਮਹਿੰਗੀ ਹੈ। ਸੋ ਇਸ ਚੀਜ਼ ਦਾ ਧਿਆਨ ਰੱਖੋ।